ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਕੀ ਭਾਜੀ, ਕੀ ਮਾਮਲਾ ਕੀ ਤੁਹਾਡਾ?
ਮਾਮਲਾ ਭਾਜੀ ਇੱਦਾਂ ਆ ਕਿ ਘਰ ਦੀ ਮੇਰੀ ਆ, ਲਵ ਮੈਰਿਜ ਕਰਾਈ ਸੀਗੀ, ਪੰਜ ਛੇ ਵਾਰੀ ਨੱਠ ਗਈ ਭਾਜੀ, ਮੈਨੂੰ ਆ ਜਾਂਦੀ ਆ, ਫੈਸਲਾ ਹੋਇਆ ਤਿੰਨ ਚਾਰ ਵਾਰੀ, ਘਰੇ ਆ ਗਈ ਆ, ਹੁਣ ਫੇਰ ਘਰੇ ਆਈ ਸੀ, ਫੇਰ ਮੁੜ ਕੇ ਦੌੜ ਗਈ ਭਾਜੀ, ਸਾਨੂੰ ਦੱਸਿਆ ਨਹੀਂ।
ਹੂੰ ਹੂੰ ਕੀ ਨਾਮ ਸੀ ਕੀ ਨਾਮ ਉਹਦਾ?
ਅਨੁਪ੍ਰੀਤ ਸਿੰਘ ਜੀ।
ਅਨੁਪ੍ਰੀਤ ਕੌਰ।
ਕਿੰਨਾ ਚਿਰ ਹੋ ਗਿਆ ਮੈਰਿਜ ਹੋਈ?
ਮੈਰਿਜ ਹੋਈ ਛੇ ਸਾਲ ਹੋ ਗਏ ਜੀ।
ਤੇ ਕਿੰਨੇ ਬੱਚਾ ਵੀ ਤੁਹਾਡੇ ਕਿੰਨੇ ਸਾਲ ਦਾ?
ਹਾਂ, ਬੱਚਾ ਇੱਕ ਚਾਰ ਸਾਲ ਦਾ ਭਾਜੀ।
ਚਾਰ ਸਾਲ ਦਾ ਬੱਚਾ। ਤੇ ਕਿੰਨੀ ਵਾਰੀ ਘਰੋਂ ਮਤਲਬ ਗਈ ਉਹ?
ਹਾਂਜੀ। ਭਾਈ ਪੰਜ ਵਾਰੀ ਦੌੜ ਗਈ ਘਰੋਂ ਜੀ।
ਹੂੰ
ਮੁੰਡਾ ਰਾਹ 'ਚ ਕਿਤੇ ਗਲੀ 'ਚ ਕਿਤੇ ਛੱਡ ਜਾਂਦੀ, ਕਦੀ ਕਿਤੇ ਛੱਡ ਜਾਂਦੀ, ਮੁੜ ਕੇ ਸਾਤੇ ਹੱਕ 'ਚ ਆਉਂਦੀ, ਕਹਿੰਦੀ ਮੁੰਡਾ ਮੇਰਾ।
ਠੀਕ ਹੈ,
ਮੁੰਡਾ ਕਿੱਦਾਂ ਜੀ? ਮੁੜ ਕੇ ਮੇਰੇ ਤੋਂ ਵੀਡੀਓ ਪਈਆਂ, ਮੁੰਡਾ ਰਾਹ 'ਚ ਛੱਡ ਕੇ ਚਲ ਗਈ ਆ, ਕਦੀ ਕਿਤੇ ਛੱਡ ਕੇ ਚਲ ਗਈ।
ਠੀਕ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਭਾਜੀ ਖੁਣ ਖੁਣ ਕਲਾਂ ਜੀ, ਹੁਸ਼ਿਆਰਪੁਰ ਡਿਸਟ੍ਰਿਕਟ।
ਠੀਕ ਹੈ ਜੀ। ਤੇ ਇੱਥੇ ਅ, ਤੁਸੀਂ ਇੱਥੇ ਹੁਣ ਰੈਂਟ 'ਤੇ ਰਹਿੰਦੇ ਹੋ?
ਹਾਂਜੀ, ਇੱਥੇ ਰੈਂਟ 'ਤੇ ਰਹਿੰਦੇ ਆ ਜੀ।
ਠੀਕ ਹੈ।
ਤਿੰਨ ਲੱਖ ਰੁਪਈਆ ਸਾਡਾ।
ਤਿੰਨ।
ਇੱਕ ਮਿੰਟ। ਤੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਸੀ ਪੁਲਿਸ ਵਾਲਿਆਂ ਨੂੰ?
ਹਾਂਜੀ, ਕੰਪਲੇਂਟ ਵਗੈਰਾ ਹੋਈ ਆ ਜੀ।
ਕੀ ਲਿਖਾਇਆ ਸੀ ਕੰਪਲੇਂਟ ਵਿੱਚ?
ਕੰਪਲੇਂਟ ਦੇ ਵਿੱਚ ਭਾਈ ਤਿੰਨ ਲੱਖ ਦਾ ਲੋਨ ਲੈ ਕੇ ਦਿੱਤਾ ਮੱਝਾਂ ਦੇ, ਤਿੰਨ ਦਾ ਤਿੰਨ ਹੀ ਲੱਖ ਲੈ ਕੇ ਦੌੜ ਗਈ ਆ ਭਾਜੀ।
ਹਾਂਜੀ। ਹਾਂਜੀ।
ਸਾਨੂੰ ਕਿਸ਼ਤਾਂ ਵਾਲੇ ਤੰਗ ਕਰਦੇ ਆ ਜੀ।
ਹਾਂਜੀ।
ਬਥੇਰਾ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਤਿੰਨ ਵਾਰੀ ਲੱਭੀ ਵੀ ਆ।
ਗਈ ਗਈ ਕਿਹਦੇ ਕੋਲੇ ਜੀ ਕਿੱਥੋਂ ਪਤਾ ਲੱਗਿਆ?
ਹਰਜੀਤ ਸਿੰਘ ਹੈ ਜੀ ਮੁੰਡਾ, ਬਰਮ ਬਰਮਪੁਰ ਦਾ।
ਬਰਮ
ਉਹਨਾਂ ਕਿਵੇਂ ਗੱਲਬਾਤ ਹੋਈ?
ਇਹ ਭਾਜੀ ਇੰਸਟਾਗ੍ਰਾਮ 'ਤੇ ਹੋਈ ਹੈ ਜੀ।
ਅੱਛਾ, ਕਿਸ ਤਰ੍ਹਾਂ ਗੱਲ ਹੋਈ, ਤੁਹਾਨੂੰ ਪਤਾ ਲੱਗਿਆ ਹੀ ਪਹਿਲਾਂ ਕਿ ਕਦੋਂ ਪਤਾ ਲੱਗਿਆ ਤੁਹਾਨੂੰ?
ਭਾਜੀ ਬਾਅਦ 'ਚ ਪਤਾ ਲੱਗਾ ਜੀ, ਜਦੋਂ ਚਲ ਗਈ, ਆਪਾਂ ਤਾਂ ਲੱਭੀ ਬਾਅਦ 'ਚੋਂ। ਸਾਡੇ ਰਿਸ਼ਤੇਦਾਰਾਂ ਨੇ, ਮੇਰੀ ਭੈਣ ਉੱਥੇ ਵਿਆਹੀ ਆ ਲਾਗੇ ਜੀ, ਉਹਨੇ ਉੱਥੇ ਦੇਖੀ ਪਿੰਡ ਘੁੰਮਦੀ, ਉੱਥੇ ਫਿਰ ਆਪਾਂ ਗਏ ਅਤੇ ਫਿਰ ਉੱਥੋਂ ਮਿਲੀ ਆ ਜੀ, ਫਿਰ ਲੈ ਕੇ ਆਏ ਆਪਾਂ।
ਹਾਂਜੀ। ਹਾਂਜੀ। ਅੱਛਾ ਜੀ। ਤੇ ਫੈਸਲੇ ਵੀ ਪਹਿਲਾਂ ਤੁਹਾਡੇ ਹੋਏ ਨੇ ਦੋ ਤਿੰਨ ਵਾਰੀ, ਹੈ ਨਾ?
ਹਾਂਜੀ, ਹੋਏ ਆ ਜੀ ਦੋ, ਭਾਈ ਤਿੰਨ ਤਿੰਨ ਵਾਰੀ ਫੈਸਲਾ ਹੋ ਗਿਆ ਜੀ।
ਕਿੰਨੇ ਵਾਰੀ ਹੋਏ ਫੈਸਲੇ ਤੁਹਾਡੇ? ਕੀ ਹੋਇਆ ਫੈਸਲੇ ਵਿੱਚ, ਕਿਸ ਤਰ੍ਹਾਂ ਗੱਲ ਹੋਈ?
ਫੈਸਲੇ ਵਿੱਚ ਕਹਿੰਦੀ ਮੈਂ ਨਾਲ ਜਾਣਾ ਤੁਹਾਡੇ ਨਾਲ, ਬੜੀ ਸੋਹਣੀ ਮੂਹਰੇ ਹੋ ਕੇ ਤੁਰ ਪੈਂਦੀ ਹੈ, ਤਿੰਨ ਜਾਂ ਚਾਰ ਦਿਨ ਰਹਿੰਦੀ ਹੈ, ਫਿਰ ਦੌੜ ਜਾਂਦੀ ਹੈ।
ਹੂੰ। ਹਾਂਜੀ।
ਮੁੜ ਕੇ ਆਪਾਂ ਦੇਖਦੇ ਆਪਾਂ ਇੱਥੇ ਰਹਿੰਦੇ, ਪੈਸੇ ਪੂਏ ਬਾਲੀਆਂ ਜੋ ਸਾਰਾ ਕੁਝ ਲੈ ਕੇ ਦੌੜ ਜਾਂਦੀ ਫਿਰ।
ਹੋਰ ਕੀ ਕੀ ਲੈ ਕੇ ਸਮਾਂ ਘਰੋਂ?
ਭਾਈ ਪੈਸੇ ਲੈ ਗਈ ਆ, ਬਾਲੀਆਂ ਲੈ ਗਈ ਸੋਨੇ ਦੀਆਂ, ਮੰਮੀ ਦੀਆਂ ਬਾਲੀਆਂ ਸੀਗੀਆਂ।
ਅੱਛਾ ਜੀ।
ਹਾਂਜੀ।
ਮੱਝ ਅਸੀਂ ਪੰਜਾਹ ਹਜ਼ਾਰ ਦੀ ਵੇਚੀ ਸੀ, ਉਹ ਵੀ ਇੱਥੋਂ ਆਣ ਕੇ sahnewal ਤੋਂ ਇੱਥੋਂ ਸਾਡੇ ਤੋਂ ਆਣ ਕੇ ਲੈ ਗਏ।
ਠੀਕ। ਕੀ ਹਾਂਜੀ, ਕੀ ਕਹਿੰਦੇ ਹੋ ਜੀ?
ਪੰਜਾਹ ਹਜ਼ਾਰ ਦੀ ਅਸੀਂ ਮੱਝ ਵੇਚੀ ਸੀ, ਉਹ ਆਪਣੀ ਕੁੜੀ ਨੂੰ ਦਿੱਤੀ ਸੀ, ਉਹਨਾਂ ਨੇ ਪੈਸੇ ਸਾਨੂੰ ਦਿੱਤੇ, ਇੱਥੇ ਲੰਬਾਰੀ 'ਚ ਰੱਖੇ ਸੀ, ਲੰਬਾਰੀ 'ਚੋਂ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਕੱਢ ਕੇ ਲੈ ਗਏ।
ਕੀ ਨਾਮ ਕੀ ਆਂਟੀ ਤੁਹਾਡਾ?
ਆਸ਼ਾ ਰਾਣੀ।
ਤੇ ਕੀ ਤੁਹਾਡੀ ਨੂੰਹ ਲੱਗਦੀ ਜੀ?
ਹਾਂਜੀ, ਨੂੰਹ ਆ ਮੇਰੀ।
ਕਦੋਂ, ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ ਸੀ?
ਛੇ ਕੁ ਸਾਲ ਹੋ ਗਏ ਸੀ ਵਿਆਹ ਹੋਏ ਨੂੰ। ਬੜੀ ਸੋਹਣੀ ਰਹਿੰਦੀ ਸੀਗੀ, ਕੋਈ ਗੱਲਬਾਤ ਨਹੀਂ ਸੀ ਸਾਡੇ ਨਾਲ, ਇੱਦਾਂ ਮਾਵਾਂ ਧੀਆਂ ਵਾਂਗੂ ਰਹਿੰਦੀ ਸੀ।
ਹਾਂਜੀ।
ਜਦ ਕਿ ਮੁੰਡਾ ਸਾਲ ਤੋਂ ਇਹਨਾਂ ਗੱਲਬਾਤ ਕਰਨ ਲੱਗ ਪਿਆ, ਉਦੋਂ ਤੋਂ ਸਾਨੂੰ ਖਰਾਬ ਕਰਨ ਲੱਗ ਪਿਆ।
ਹਾਂਜੀ। ਕਿਹੜਾ ਮੁੰਡਾ ਜੀ ਉਹ?
ਬ੍ਰਹਮਪੁਰ ਦਾ ਆ ਬੱਬੂ।
ਅੱਛਾ ਜੀ, ਕੀ ਨਾਮ ਸੀ ਉਹਦਾ?
ਬੱਬੂ।
ਬੱਬੂ ਨਾਂ ਜੀ। ਕਿਸ ਤਰ੍ਹਾਂ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ। ਇਹ ਨਹੀਂ ਪਤਾ ਫੋਨ 'ਤੇ ਕਿੱਦਾਂ ਹੋਈ ਕਿੱਦਾਂ ਨਹੀਂ, ਅਸੀਂ ਤਾਂ ਦੋ ਤਿੰਨ ਵਾਰ ਫੜੀ ਸੀ ਗੱਲ ਕਰਦੀ। ਰਾਤ ਨੂੰ ਬਾਰਾਂ ਵਜੇ ਉੱਠਣਾ, ਉਹਨਾਂ ਵੀਡੀਓ ਕਾਲ ਕਰਨੀ, ਜੇ ਅਸੀਂ ਉਹਨੂੰ ਪੁੱਛਣਾ ਵੀ ਇਹ ਕੌਣ ਆ, ਕਹਿਣਾ ਮੇਰੀ ਭੂਆ ਦਾ ਮੁੰਡਾ ਜਾਂ ਮੇਰੀ ਮਾਸੀ ਦਾ ਮੁੰਡਾ ਆ, ਬਾਹਰ ਗਿਆ ਆ, ਉਹਨਾਂ ਮੈਂ ਗੱਲ ਕਰਦੀ ਪਈ ਹਾਂ।
ਹਾਂਜੀ। ਹਾਂਜੀ।
ਇਹ ਫਿਰ ਬਾਅਦ 'ਚ ਸਾਨੂੰ ਪਤਾ ਲੱਗਾ ਉਹਦਾ ਕਿ ਇਹ ਕਿਸੇ ਓਪਰੇ ਬੰਦੇ ਨਾਲ ਗੱਲ ਕਰਦੀ।
ਹਾਂਜੀ।
ਫਿਰ ਅਸੀਂ ਤਿੰਨ ਵਾਰੀ ਉੱਥੋਂ ਲੈ ਕੇ ਵੀ ਆਏ ਹਾਂ, ਪੁਲਿਸ ਵਾਲੇ ਸਾਡੇ ਨਾਲ ਜਾਂਦੇ ਰਹੇ, ਅਸੀਂ ਲੈ ਕੇ ਆਏ ਹਾਂ।
ਅੱਛਾ ਜੀ। ਹਾਂਜੀ।
ਤਾਂ ਬੜੀ ਸੋਹਣੀ ਆ ਜਾਣਾ। ਫਿਰ ਇੱਥੋਂ ਆਣ ਕੇ ਸਾਡਾ ਅਨੰਦਪੁਰ ਤੋਂ ਅਸੀਂ, ਪੁਲਿਸ ਵਾਲੇ ਸਾਡੇ ਨਾਲ ਗਏ ਆ ਅਨੰਦਪੁਰ ਤੋਂ, ਉਹਨਾਂ ਨਾਲ ਸਾਡੇ ਨਾਲ ਮੂਹਰੇ ਹੋ ਕੇ ਤੁਰ ਪਈ ਆ, ਕਹਿੰਦੀ ਮੈਂ ਬੜੀ ਪਰੇਸ਼ਾਨ ਆ, ਮੈਨੂੰ ਆਣ ਕੇ ਲੈ ਜਾਓ।
ਹਾਂਜੀ। ਅੱਛਾ ਜੀ।
ਅੱਛਾ, ਅਸੀਂ ਜਾ ਕੇ ਲੈ ਕੇ ਆਏ, ਪੁਲਿਸ ਵਾਲੇ ਦੋ ਨਾਲ ਖੜ੍ਹੇ ਆ, ਅਸੀਂ ਲਿਆਂਦਾ ਆ।
ਹੂੰ।
ਦਸ ਦਿਨ ਸਾਡੇ ਕੋਲ ਬੜੀ ਸੋਹਣੀ ਰਹੀ ਆ।
ਹੂੰ।
ਤਾਂ ਫਿਰ ਰਾਤ ਨੂੰ ਚਾਰ ਕੁ ਵਜੇ ਇੱਥੋਂ ਅਨੰਦਪੁਰ ਤੋਂ ਭੱਜ ਗਈ।
ਤੇ ਇਹ ਤੋਂ ਕਿੰਨੇ ਚਿਰ ਹੋ ਗਏ ਗਏ ਨੂੰ ਜੀ? ਕਿੰਨੇ ਦਿਨ ਹੋ ਗਏ?
ਗਈ ਨੂੰ ਹੋ ਗਏ ਚਾਰ ਕੁ ਦਿਨ।
ਚਾਰ ਦਿਨ ਹੋ ਗਏ। ਤੇ ਤੁਸੀਂ ਇਤਲਾਹ ਵਗੈਰਾ ਕਰਤੀ ਪੁਲਿਸ ਵਾਲਿਆਂ ਨੂੰ?
ਹਾਂਜੀ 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 ਕੀਤੀ ਪਈ ਆ, ਸਾਡੇ ਕੋਲ ਸਾਰਾ ਕੁਛ ਗਿਆ।
ਤੇ ਕੀ ਮੰਗ ਕੀ ਹੈ ਤੁਹਾਡੀ ਵੈਸੇ, ਕੀ ਚਾਹੁੰਦੇ ਹੋ?
ਸਾਡੇ ਕੋਲ ਮੰਗ ਇਹ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਸਾਡਾ ਹੱਕ ਹੈਗਾ ਬਾਲੀਆਂ ਦਾ, ਜੋ ਸਾਡਾ ਪੈਸਾ ਹੈ ਉਹ ਸਾਨੂੰ ਦਿੱਤਾ ਜਾਵੇ, ਬੱਬੂ ਦੇਵੇ ਸਾਨੂੰ ਪੈਸਾ।
ਹੂੰ। ਕੁੜੀ ਦੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ?
ਕੋਈ ਮਾਤਾ ਪਿਤਾ ਨਾਲ ਗੱਲ ਨਹੀਂ ਕੀਤੀ, ਭੂਆ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਿ ਤੁਸੀਂ ਇੱਕ ਵਾਰੀ ਹੋਈ, ਦੋ ਵਾਰੀ ਹੋਈ, ਤੁਸੀਂ ਕਿਉਂ ਲੈ ਕੇ ਆਉਂਦੇ ਹੋ ਵਾਰ-ਵਾਰ?
ਹਾਂਜੀ।
ਸਾਡੇ ਕੋਲ ਇੱਦਾਂ ਨਿਕਲ ਗਈ ਸੀਗੀ, ਅਸੀਂ ਤਾਂ ਉਹਦਾ ਪਿੱਛਾ ਨਹੀਂ ਉਹ ਕੀਤਾ, ਤਾਂ ਤੁਸੀਂ ਕਿਉਂ ਉਹਦਾ ਪਿੱਛਾ ਕਰਦੇ ਆ?
ਹਾਂਜੀ। ਹੂੰ।
ਉਹ ਕਹਿੰਦਾ ਸਾਡੇ ਤੋਂ ਮਰ ਗਈ
ਹੂੰ ਹਾਂ, ਪਹਿਲਾਂ ਹੀ ਭੱਜ ਕੇ ਆਈ ਉਹ ਸੀਗੀ।
ਇਹ ਮਤਲਬ ਪਹਿਲਾਂ ਵੀ ਉੱਥੋਂ ਮਤਲਬ ਭੱਜ ਕੇ ਆਈ ਸੀ? ਅੱਛਾ ਜੀ।
ਹਾਂ,
ਤੇ ਪਤਾ ਨਹੀਂ ਲੱਗਾ ਜੀ ਪਹਿਲਾਂ ਵਿਆਹ ਤੋਂ ਪਹਿਲਾਂ ਤੁਹਾਨੂੰ ਗੱਲਬਾਤ ਨਹੀਂ ਹੋਈ?
ਨਾ ਸਾਨੂੰ ਪਤਾ ਨਹੀਂ ਇਸ ਗੱਲ ਦਾ, ਜੇ ਪਤਾ ਹੁੰਦਾ ਤਾਂ ਅਸੀਂ ਇੱਥੇ ਤੱਕ ਪਹੁੰਚਦੇ ਹੀ ਨਾ।
ਤਲਾਕ ਤੋਂ ਬਿਨਾਂ ਰਹਿ ਰਹੀ ਹੈ ਇੱਥੇ।
ਅੱਛਾ ਜੀ।
ਹਾਂ
ਤੇ ਮਤਲਬ ਤਿੰਨ ਚਾਰ ਵਾਰੀ ਇੱਥੋਂ ਗਈ ਹੈ, ਫੈਸਲਾ ਹੋਇਆ, ਫੈਸਲੇ ਵਿੱਚ ਕਿਸ ਤਰ੍ਹਾਂ ਦਾ ਕੀ ਕਹਿੰਦੇ ਸੀ ਵੀ ਰਹਿਣਾ ਵਾ ਫਿਰ?
ਹਾਂ, ਉੱਥੇ ਬੜਾ ਸੋਹਣਾ ਸਾਡੇ ਨਾਲ ਜਾਂਦੇ ਸੀ, ਅਸੀਂ ਲੈ ਕੇ ਸਾਡੇ ਨਾਲ ਤੁਰ ਪੈਂਦੀ ਸੀ, ਕਹਿੰਦੀ ਮੈਂ ਇੱਥੇ ਨਹੀਂ ਰਹਿਣਾ ਹੈਗਾ, ਉੱਥੋਂ ਮੇਰੇ ਨਾਲ ਚਲੋ ਪਿੰਡ ਨੂੰ ਚਲੋ।
ਹਾਂਜੀ। ਤੇ ਪੁਲਿਸ ਪ੍ਰਸ਼ਾਸਨ ਜਿਸ ਤਰ੍ਹਾਂ ਤੁਸੀਂ ਕੰਪਲੇਂਟ ਕੀਤੀ ਹੈ, ਪਹਿਲਾਂ sahnewal ਦੇ ਵਿੱਚ ਕੀਤੀ ਹੈ, ਤੇ ਕੀ ਕਹਿਣਾ ਉਹਨਾਂ ਦਾ?
ਉਹਨਾਂ ਨੇ ਕਹਿੰਦਾ ਸੀ, ਉਹਨਾਂ ਦੇ ਮੂਹਰੇ ਹੋ ਕੇ ਤੁਰ ਪਈ ਸੀ। ਉਹਨਾਂ ਨੇ ਸਮਝਾਇਆ ਇਹਨੂੰ ਕੁੜੀ ਨੂੰ, ਕੁੜੀਏ ਤੇ ਇੱਦਾਂ ਦਾ ਕੰਮ ਨਹੀਂ ਕਰੀਦਾ। ਕਹਿੰਦੀ ਕੋਈ ਨਹੀਂ ਅੰਕਲ ਜੀ, ਮੇਰੇ ਤੋਂ ਗਲਤੀ ਹੋ ਗਈ।
ਹੂੰ।
ਫਿਰ ਉਹਨਾਂ ਹੋ ਕੇ ਮੂਹਰੇ ਹੋ ਕੇ ਸਾਡੇ ਨਾਲ ਆ ਗਈ।
ਤੇ ਜਿਹੜੇ ਮੁੰਡੇ ਦੀ ਗੱਲ ਕਰਦੇ ਹਾਂ, ਬੱਬੂ ਮੁੰਡਾ ਕਿੱਥੇ ਰਹਿਣ ਵਾਲਾ ਜੀ, ਪਤਾ ਲੱਗਿਆ?
ਬ੍ਰਹਮਪੁਰ ਦਾ।
ਅੱਛਾ, ਬ੍ਰਹਮਪੁਰ ਦਾ ਹੀ। ਓਕੇ। ਕਿਸ ਤਰ੍ਹਾਂ ਗੱਲਬਾਤ ਕਿਸ ਤਰ੍ਹਾਂ ਹੋਈ ਸੀ ਇਹਨੇ?
ਹਾਂਜੀ ਹਾਂਜੀ ਇਹ ਫੋਨ 'ਤੇ ਕਿਸੇ ਨਾਲ ਹੋਈ ਇੱਦਾਂ।
ਅੱਛਾ ਜੀ।
ਇੰਸਟਾਗ੍ਰਾਮ 'ਤੇ ਹੋਈ ਆ।
ਹਾਂ
ਕੰਪਲੀਟ ਵਗੈਰਾ ਕੀਤੀ ਹੈ sahnewal ਦੇ ਵਿੱਚ?
ਹਾਂਜੀ, ਕੀਤੀ ਸੀਗੀ।
ਤੇ ਕਿਹਨਾਂ ਕੋਲ ਕੇਸ ਆ ਤੁਹਾਡਾ ਜੀ?
ਕਰਨੈਲ ਸਿੰਘ, ਕਰਨੈਲ ਸਿੰਘ ਕੋ।
ਹਾਂਜੀ।
ਤੇ ਕੀ ਕਹਿੰਦੇ ਕਿ ਨਹੀਂ ਉਹ ਉਹਨਾਂ ਗੱਲ?
ਉਹਨਾਂ 'ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੇ ਨਾਲ ਗਏ ਆ, ਉੱਥੇ ਅਸੀਂ ਗਏ ਆ, ਮੁੰਡੇ ਨੂੰ ਉਹਨਾਂ ਨੇ ਘੂਰਿਆ, ਇਹਨੂੰ ਵੀ ਘੂਰਿਆ।
ਹਾਂਜੀ।
ਉਹਨਾਂ ਨੂੰ ਕਹਿੰਦੀ ਕਿ ਤੁਹਾਡੇ ਨਾਲ ਜਾਣਾ, ਮੁੰਡੇ ਨੂੰ ਕਹਿੰਦੇ ਸੀ ਕਿ ਤੂੰ ਪੁਲਿਸ ਗੱਡੀ 'ਚ ਬੈਠ, ਤੈਨੂੰ ਉੱਥੇ ਲੈ ਕੇ ਜਾਂਦੇ ਹਾਂ, ਨਾ sahnewal ਲੈ ਕੇ ਜਾਂਦੇ ਹਾਂ।
ਹਾਂਜੀ।
ਤਾਂ ਉਹਦੇ ਫਿਰ ਸਰਪੰਚ ਨੇ ਉੱਥੇ ਦੇ ਨੇ ਕਹਿ ਤਾ ਕਿ ਕੋਈ ਗੱਲ ਨਹੀਂ, ਮੈਂ ਸਮਝਾ ਲੈਂਦਾ ਇਹਨਾਂ ਨੂੰ।
ਹੂੰ।
ਉਹਦਾ ਫੋਨ ਸਰਪੰਚ ਨੇ ਲੈ ਲਿਆ।
ਹਾਂਜੀ।
ਫਿਰ ਸਾਡੇ ਤੋਂ ਬਾਅਦ ਪਤਾ ਨਹੀਂ ਉਹਨੂੰ ਕਿੰਨੇ ਦਿਨਾਂ ਬਾਅਦ ਦਿੱਤਾ, ਕਿੰਨੇ ਦਿਨਾਂ ਨਹੀਂ ਬਾਅਦ ਦਿੱਤਾ, ਇਹ ਫਿਰ ਸਾਡੇ ਨਾਲ ਆ ਗਈ।
ਕਹਿੰਦੀ
ਤੇ ਜਿਸ ਤਰ੍ਹਾਂ ਮੁੰ- ਅਹ ਤੁਸੀਂ ਕ- ਗੱਲ ਪਹਿਲਾਂ ਦੱਸੀ ਸੀ ਕਿ ਮੁੰਡੇ ਨਾਲ ਰਾਜੀਨਾਮਾ ਵੀ ਹੋਇਆ, ਮੁੰਡੇ ਨੇ ਰਾਜੀਨਾਮਾ ਲਿਖ ਕੇ ਵੀ ਦਿੱਤਾ ਮੁੰਡੇ ਨੇ ਹਨਾ
ਹਾਂਜੀ,
ਹਾਂ, ਲਿਖ ਕੇ ਦਿੱਤਾ ਕਿ
ਜੋ ਹਨਾ,
ਲਿਖ ਕੇ ਦਿੱਤਾ ਜੀ।
ਇੱਥੇ ਨਹੀਂ ਵੜੂਗੀ।
ਤੇ ਫਿਰ ਹਾਂ, ਤੇ ਫਿਰ ਮੁੰਡਾ ਲੈ ਕੇ ਜਾ ਰਿਹਾ ਤਾਂ।
ਹਾਂ, ਫੇਰ ਭਾਜੀ ਮੁੰਡੇ ਨੇ ਫੋਨ ਕੀਤਾ, ਇੱਥੇ ਮੈਂ ਬੈਠਾ ਆ। ਉੱਦਣ ਮੈਨੂੰ ਵੀ ਰਿਕੁਐਸਟ ਭੇਜੀ ਆ ਉਹ ਮੁੰਡੇ ਨੇ, ਮੁੜ ਕੇ ਇਹਨੂੰ ਵੀ ਰਿਕੁਐਸਟ ਭੇਜੀ ਹੈ, ਉੱਥੋਂ ਨਿਕਲ ਗਈ ਆ ਭਾਜੀ।
ਹਾਂਜੀ।
ਪੰਜਾਹ ਹਜ਼ਾਰ ਰੁਪਈਆ ਲੰਬਾਰੀ ਦੇ ਵਿੱਚ ਪਿਆ ਲੈ ਕੇ ਨਿਕਲ ਗਈ ਹੈ ਜੀ।
ਅੱਛਾ ਜੀ। ਤੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਸੀਗੀ, ਤੇ ਕੀ ਕਹਿ ਰਹੇ ਪੁਲਿਸ ਵਾਲੇ ਤੁਹਾਨੂੰ?
ਹਾਂਜੀ। ਪੁਲਿਸ ਵਾਲੇ ਕਹਿੰਦੇ ਮੁੜ ਕੇ ਫੇਰ ਕੰਪਲੇਂਟ ਕਰ ਦਿਓ ਆ ਕੇ ਜੀ।
ਅੱਛਾ ਜੀ।
ਹਾਂਜੀ।
ਭਾਜੀ, ਅਹ ਜਦੋਂ ਤੁਹਾਡੀ ਮੈਰਿਜ ਹੋਈ ਆ ਤਾਂ ਮਤਲਬ ਕਿੱਥੇ ਹੋਈ ਸੀਗੀ?
ਹਾਂਜੀ। ਭਾਜੀ ਇਹ ਗੁਰਦੁਆਰੇ ਹੋਈ ਆ, ਲਾਵਾਂ ਹੋਈਆਂ ਜੀ। ਖੁਣਖੁਣਾ ਪਿੰਡ ਸਾਡੇ ਰਿਸ਼ਤੇਦਾਰਾਂ ਦੇ ਆਈ ਸੀਗੀ, ਲਾਗੇ ਗੁਆਂਢੀ ਸੀ, ਉੱਥੇ ਉਹਨਾਂ ਨੇ ਮੇਰਾ ਵਿਆਹ ਕਰਾ ਤਾ ਸੀਗਾ।
ਹਾਂਜੀ।
ਉਹਦੀ ਮੰਮੀ ਬਣ ਗਈ ਰਾਜਵਿੰਦਰ ਕੌਰ,
ਹਾਂਜੀ।
ਹਾਂ, ਸਰਜੀਤ ਸਿੰਘ ਉਹਦੇ ਘਰ ਵਾਲੇ ਦਾ ਨਾਮ।
ਉਹਨੇ ਮੇਰਾ ਵਿਆਹ ਕਰਾਇਆ ਸੀਗਾ। ਸਰਜੀਤ ਸਿੰਘ ਉਹਦੇ ਘਰ ਵਾਲੇ ਦਾ ਨਾਂ ਆ।
ਅੱਛਾ ਜੀ।
ਉਹਨੇ ਮੇਰਾ ਵਿਆਹ ਕਰਾਇਆ। ਛੇ ਚਾਰ ਪੰਜ ਸਾਲ ਮੇਰੇ ਕੋਲ ਬਹੁਤ ਵਧੀਆ ਰਹੀ ਆ। ਮੁੜ ਕੇ ਇਹਦੇ ਕੋਲ ਪੈਸੇ ਆ ਗਏ, ਲੋਨ ਦੇ ਪੈਸੇ ਲੈ ਲਏ ਆ, ਕਹਿੰਦੀ ਮੈਂ ਬਾਹਰ ਜਾਣਾ ਆ।
ਹਾਂਜੀ। ਲੋਨ ਕਿਸ ਚੀਜ਼ 'ਤੇ ਲਿੱਤਾ ਜੀ?
ਮੱਝਾਂ ਦੇ ਪੈਸੇ ਲਏ ਆ ਜੀ।
ਅੱਛਾ, ਮੱਝਾਂ ਦੇ ਪੈਸੇ ਲੋਨ ਲਿੱਤਾ ਵਾ, ਤੇ ਉਹ ਲੋਨ ਪੈਸੇ ਲੈ ਕੇ ਵੀ ਨਾਲ ਹੀ ਚਲੇ ਗਏ।
ਹਾਂਜੀ। ਪੈਸੇ ਸਾਰੇ ਭਾਜੀ ਨਾਲ ਲੈ ਗਏ ਆ, ਉਹ ਲੋਨ ਵਾਲੇ ਸਾਨੂੰ ਤੰਗ ਕਰਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਭਾਜੀ ਮੈਂ ਡਰਾਈਵਰੀ ਕਰਦਾ ਜੀ।
ਅੱਛਾ, ਕਿਹੜੀ ਜਗ੍ਹਾ ਜੀ?
ਹੁਣ ਮੈਂ ਯੂਪੀ ਬਿਹਾਰ ਨੂੰ ਚੱਲਦਾ ਭਾਜੀ ਬਾਹਰ ਨੂੰ, ਇੱਥੇ ਲੁਧਿਆਣੇ ਦੀ ਗੱਡੀ ਆ ਭਾਜੀ।
ਅੱਛਾ ਜੀ।
ਮੇਨ ਕਾਰਨ ਕੀ ਹੈ ਭਾਜੀ ਵੈਸੇ? ਕਾਰਨ ਕੀ ਹੋ ਸਕਦਾ ਵੀ ਮਤਲਬ ਕੋਈ ਜਾਣ ਦਾ ਕਾਰਨ ਜਾਂ ਕੋਈ ਗੱਲਬਾਤ ਕੋਈ ਇੱਦਾਂ ਦੀ ਕੋਈ ਅ, ਮਤਲਬ ਲੜਾਈ ਵਗੈਰਾ ਹੁੰਦੀ ਸੀ ਜਾਂ ਕਿਸੇ ਨੇ ਕਿੰਨਾ?
ਕੋਈ ਲੜਾਈ ਨਹੀਂ ਹੋਈ।
ਕੋਈ ਲੜਾਈ ਨਹੀਂ ਭਾਜੀ ਇੱਦਾਂ ਦੀ ਹੋਈ।
ਹਾਂਜੀ।
ਹਾਂਜੀ, ਬਸ ਸਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਨਿਕਲ ਜਾਂਦੀ ਹੈ ਜੀ।
ਤੇ ਜਿਹੜੇ ਮੁੰਡੇ ਦੀ ਗੱਲ ਕਰਦੇ ਹੋ, ਮੁੰਡਾ ਮਤਲਬ ਗੱਲਬਾਤ ਹੋਈ ਪਹਿਲਾਂ, ਮਿਲੇ ਉਹਨਾਂ ਨਾਲ, ਗੱਲਬਾਤ ਤੁਸੀਂ ਕੀਤੀ ਕਦੇ ਮਿਲ ਕੇ?
ਉਹ ਕਹਿੰਦੇ ਇਹਨੂੰ ਲੈ ਜਾਓ, ਆਪਾਂ ਨਹੀਂ ਰੱਖਣਾ।
ਮੁੰਡਾ ਕਹਿ ਰਿਹਾ ਜੀ?
ਮੁੰਡਾ ਕਹਿ ਰਿਹਾ ਜੀ।
ਫਿਰ ਅੱਜ ਉਹ ਮੁੰਡੇ ਕੋਲ ਗਈ ਇਸ ਟਾਈਮ?
ਮੁੰਡੇ ਕੋਲ ਗਈ ਹੈ ਜੀ। ਮੁੰਡਾ ਰੱਖਦਾ ਬਾਹਰ ਚੰਡੀਗੜ੍ਹ ਮੋਹਾਲੀ, ਉੱਥੇ ਹੋਸਪਿਟਲ ਆ ਭਾਜੀ, ਹੋਸਪਿਟਲ ਲੱਗੀ ਆ, ਉੱਥੇ ਕੰਮ ਕਰਦੀ ਆ।
ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਹੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਮੁੰਡੇ ਕੋਲ ਗਈ ਇਸ ਟਾਈਮ?
ਭਾਜੀ ਆਪਾਂ ਜਾ ਕੇ ਛਾਪਾ ਮਾਰਿਆ ਉੱਥੇ ਪਿੰਡ, ਉੱਥੇ ਪਿੰਡ ਸੀਗੀ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਫੜ ਕੇ ਉਹਨੂੰ ਕੀਤਾ ਨਹੀਂ ਪੁਲਿਸ ਵਗੈਰਾ ਕੋਈ?
ਭਾਜੀ ਕਿ ਮੂਹਰੇ ਕਹਿੰਦੀ ਮੈਂ ਤੁਹਾਡੇ ਨਾਲ ਜਾਣਾ, ਮੈਂ ਇੱਥੇ ਰਹਿਣਾ ਨਹੀਂ ਆ।
ਅੱਛਾ ਜੀ।
ਸਾਡੇ ਨਾਲ ਮੂਹਰੇ ਹੋ ਕੇ ਤੁਰ ਪਈ ਆ, ਫੇਰ ਚਾਰ ਜਾਂ ਪੰਜ ਦਿਨ ਰਹਿੰਦੀ ਆ, ਫੇਰ ਦੌੜ ਜਾਂਦੀ ਆ।
ਹੂੰ ਕੀ ਕੀ ਮੰਗ ਕੀ ਹੈ ਤੁਹਾਡਾ? ਕੀ ਕੀ ਚਾਹੁੰਦੇ ਕੀ ਤੁਸੀਂ?
ਭਾਜੀ ਇਨਸਾਫ ਸਾਨੂੰ ਚਾਹੀਦਾ ਆ, ਮੁੰਡਾ ਮੁੰਡੇ ਦੀ ਜ਼ਿੰਦਗੀ ਰੋਲਣ ਦੀ ਆ ਭਾਜੀ। ਮੈਂ ਤਾਂ ਕ- ਬਾਹਰ ਚੱਲ ਜਾਂਦਾ, ਮੰਮੀ ਆ ਦੇ- ਸਾਡਾ ਤਾਂ ਵਿਆਹ ਤਾਂ ਕਰਾਇਆ ਕਿ ਇਹਦੀ ਦੇਖਭਾਲ ਕਰੇ ਮੇਰੀ ਮਾਂ ਦੀ।
ਹੂੰ ਕਿੰਨੇ ਸਾਲ ਦਾ ਮੁੰਡਾ
ਮੈਂ ਸ਼ੂਗਰ ਦੀ ਮੈਮਰੀ 'ਚ।
ਇਹਨਾਂ ਨੂੰ ਕੁਛ ਹੋ ਗਿਆ, ਮੁੰਡਾ ਕਿੱਥੇ ਜਾਊਗਾ?
ਕਿੰਨੇ ਸਾਲ ਦਾ ਮੁੰਡਾ ਜੀ?
ਮੈਂ ਤਾਂ ਬਾਹਰ ਕੰਮ ਆਉਂਦਾ ਜੀ।
ਮੁੰ ਕਿੰਨੇ ਸਾਲ ਦਾ ਮੁੰਡਾ ਜੀ?
ਚਾਰ ਸਾਲ ਦਾ ਮੁੰਡਾ ਜੀ।
ਚਾਰ ਸਾਲ ਦਾ ਮੁੰਡਾ।
ਹਾਂ, ਚੌਥਾ ਸਾਲ ਲੱਗਾ।
ਤੇ ਇੱਥੇ ਤੁਸੀਂ sahnewal ਦੇ ਵਿੱਚ ਆਏ ਹੋ, ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ?
ਇਹਨੂੰ ਅੱਠ ਮਹੀਨੇ ਹੋ ਗਏ ਸਾਨੂੰ ਜੀ।
ਪਹਿਲਾਂ ਤੁਸੀਂ ਕਿੱਥੇ ਰਹਿੰਦੇ ਸੀਗੇ?
ਪਿੰਡ ਖੁਣ ਖੁਣ ਕਲਾਂ ਜੀ।
ਵਿਆਹ ਉੱਥੇ ਹੀ ਹੋਇਆ ਸੀਗਾ ਜੀ?
ਵਿਆਹ ਉੱਥੇ ਹੋਇਆ ਜੀ।
ਤੇ ਉੱਥੇ ਵੀ ਪਹਿਲਾਂ ਭੱਜੀ ਹੈ ਕਿ ਇੱਥੇ ਹੀ ਆ ਕੇ ਹੋਇਆ?
ਉੱਥੋਂ ਵੀ ਭੱਜੀ ਆ ਜੀ। ਅਸੀਂ ਤਾਂ ਸਾਰਾ ਕੁਝ ਭੁੱਲ ਭੁਲਾ ਕੇ ਮੁੜ ਕੇ ਇੱਥੇ ਆ ਗਏ ਸੀਗੇ।
ਹਾਂਜੀ।
ਆਪਣੇ ਚੇਤੇ ਮੁੜ ਕੇ ਆਪ ਹੀ ਇੱਥੇ ਆ ਗਏ। ਮੈਂ ਬਾਹਰ ਸੀਗਾ, ਕਹਿੰਦੀ ਮੈਂ ਘਰੇ ਆਉਣਾ ਆ। ਮੈਂ ਕਿਹਾ ਤੂੰ ਆ ਜਾ, ਕੋਈ ਚੱਕਰ ਨਹੀਂ, ਤੇਰਾ ਘਰ ਆ।
ਹਾਂਜੀ।
ਘਰੇ ਆਈ ਆ, ਫੇਰ ਮੁੜ ਕੇ ਪੈਸੇ ਲੈ ਕੇ ਫੇਰ ਦੌੜ ਗਈ ਆ ਜੀ।
ਤੇ ਹੁਣ ਕੰਟੈਕਟ ਨਹੀਂ ਹੋਇਆ ਤੁਹਾਡਾ ਉਹਨਾਂ?
ਨਾ, ਕੋਈ ਕਨੈਕਟ ਨਹੀਂ ਹੋਇਆ ਜੀ।
ਬਲੋਕ ਕਰ ਦਿੱਤਾ ਸਾਨੂੰ।
ਨੰਬਰ ਬਲੋਕ ਕਰ ਦਿੰਦੀ ਆ।
ਠੀਕ। ਕੀ ਕਹਿੰਦੇ ਜੀ?
ਹਾਂਜੀ, ਮੈਂ ਕਹਿੰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਮੇਰਾ ਤਿੰਨ ਲੱਖ ਰੁਪਈਆ ਆ, ਪੰਜਾਹ ਹਜ਼ਾਰ ਇੱਥੇ ਅਨੰਦਪੁਰ ਤੋਂ ਮੇਰੇ ਤੋਂ ਲੈ ਗਈ ਆ, ਉਹ ਸਾਡਾ ਦਿੱਤਾ ਜਾਵੇ, ਜਿੱਥੇ ਮਰਜ਼ੀ ਉਹ ਫਿਰੇ ਨਾ ਫਿਰੇ।
ਹਾਂਜੀ। ਤੇ ਪਿੰਡ ਪੰਚਾਇਤ ਨਾਲ ਗੱਲਬਾਤ ਕੀਤੀ ਤੁਸੀਂ ਪਿੰਡ ਵਾਲਿਆਂ ਨਾਲ ਜੀ?
ਹਾਂਜੀ, ਪਿੰਡ ਵਾਲੇ ਸਾਡੇ ਨਾਲ ਆ।
ਠੀਕ ਹੈ ਜੀ। ਕੀ ਕਹਿੰਦੇ ਨੇ ਉਹ?
ਹਾਂਜੀ, ਉਹ ਕਹਿੰਦੇ ਤੁਹਾਡੇ ਨਾਲ ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ, ਖੁਣ ਖੁਣ ਕਲਾਂ ਦੇ।
ਠੀਕ।